ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿੱਦਿਆ ਹੈ ਉਸ ਵੇਲੇ ਦੀ, ਮੰਜ਼ਰ ਹੈ ਉਸ ਪਾਪਾਂ ਭਰੀ ਘੜੀ ਦਾ, ਜਦੋਂ ਸੂਬਾ ਸਰਹੰਦ ਦੇ ਹੁਕਮ ਤੇ ਦਸ਼ਮੇਸ਼ ਪਿਤਾ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਵਿੱਚ ਚਿਣਿਆ ਜਾ ਰਿਹਾ ਸੀ। ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਉਮਰ ਮਸਾਂ 6 ਕੁ ਸਾਲਾਂ ਦੀ ਸੀ, ਆਪਣੇ ਵੱਡੇ ਵੀਰ ਜ਼ੋਰਾਵਰ ਸਿੰਘ ਨੂੰ ਆਪਣੇ ਨਿੱਕੇ ਹੋਣ ਦਾ ਫਾਇਦਾ ਦੱਸਦੇ ਨੇ ਕਿ ਵੱਡੇ ਵੀਰ ਜੀ, ਤੁਸੀਂ ਮੈਨੂੰ ਨਿੱਕਾ ਨਿੱਕਾ ਆਖਦੇ ਸੀ, ਪਰ ਅੱਜ ਮੈਂ ਤੁਹਾਨੂੰ ਪਿੱਛੇ ਛੱਡ ਜਾਣਾ। ਇਹ ਹਾਲ ਦੇਖ ਕੇ, ਚਾਅ ਦੇਖ ਕੇ, ਗੱਲਾਂ ਸੁਣ ਕੇ ਰੂਹ ਕੰਬ ਉੱਠਦੀ ਆ। ਵੱਡਾ ਵੀਰ ਨੂੰ ਆਖਰੀ ਇੱਟ ਲੱਗਣ ਤੋਂ ਪਹਿਲਾਂ ਛੋਟਾ ਵੀਰ ਕੀ ਆਖਦਾ ਏ? ਛੋਟਾ ਛੋਟਾ ਕਹਿ ਕੇ ਮੈਨੂੰ ਤਾੜਦੇ ਸੀ ਹੁੰਦੇ, ਤੁਸੀਂ ਵੱਡੇ ਹੋਣ ਦਾ ਜੀ ਰੋਅਬ ਮਾਰਦੇ ਸੀ ਹੁੰਦੇ। ਮੇਰਾ ਮਾਣ ਵਧਾਇਆ ਇਸ ਕੰਧ ਨੇ, ਹੋ ਬਣ ਕੇ ਅਡੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਰਾਜਗੀਰੀਆ ਵੇ ਖੇਡ ਖੇਡ ਲਾਈ ਜਾਣਾ ਏ, ਛਿੱਲ ਛਿੱਲ ਇੱਟਾਂ ਦੇ ਤੂੰ ਢੇਰ ਲਾਈ ਜਾਣਾ ਏ। ਕਾਰ ਪੀਣ ਲੱਗਦੀ ਜੇ ਮੋਢਾ ਗੋਡਾ ਵੱਢ ਦੇ, ਕਾਹਲੀਆਂ ਤੇ ਸਾਨੂੰ ਵੇ ਤੂੰ ਦੇਰ ਲਾਈ ਜਾਣਾ ਏ। ਅਸੀਂ ਮੋਏ ਸਿੱਖੀ ਜੰਮਣੀ ਆ ਦੁੱਗਣੀ, ਉੱਚੀ ਉੱਚੀ ਬੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਹੌਸਲੇ ਸਾਡੇ ਤੋਂ ਘਬਰਾਈ ਜਾਣਾ ਸੂਬਿਆ, ਕਾਇਰ ਐ ਤੂੰ ਕਾਇਰਤਾ ਦਿਖਾਈ ਜਾਣਾ ਸੂਬਿਆ। ਮਰਨਾ ਤੇ ਜ਼ਿੰਦਗੀ ਦਾ ਸੱਚ ਫੈਸਲਾ ਏ, ਯੋਧਿਆਂ ਨੂੰ ਮੌਤ ਤੋਂ ਡਰਾਈ ਜਾਣਾ ਸੂਬਿਆ। ਇਹ ਪਾਪੀਆਂ ਦੇ ਮਹਿਲ ਜਿੰਨੇ ਉੱਜੜੇ, ਛੋਟੇ ਕੱਦ ਨਾਲ ਰੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਭੱਜ ਕੇ ਮੈਂ ਦਾਦਾ ਜੀ ਦੀ ਬੁੱਕਲ 'ਚ ਵੜੂੰਗਾ, ਰੱਜ ਰੱਜ ਦੇਖਣਾ ਤੇ ਬਾਹਲਾ ਲਾਡ ਕਰੂੰਗਾ। ਦਾਦੀ ਜੀ ਦੀ ਦੱਸੂੰਗਾ ਪਿਆਰ ਦੀਆਂ ਗੱਲਾਂ ਨੂੰ, ਉਹਨਾਂ ਨੂੰ ਵੀ ਸੱਦ ਲਵੋ ਕੋਲ ਜ਼ਿੱਦ ਖੜੂੰਗਾ। ਲਾਲਾਂ ਦਿਆਂ ਚਰਨਾਂ 'ਚ ਅੱਥਰੂ, ਸਿੰਘ ਜੀਤ ਕਹਿੰਦਾ ਡੋਲ੍ਹ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।